ਪ੍ਰੋਫੈਸਰ Devinder Pal Singh Bhullar ਹੋਰੀ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਉਹਨਾਂ ਨੂੰ ਰੱਖਿਆ ਗਿਆ। ਉਸ ਤੋਂ ਬਾਅਦ ਉਹ ਮਾਨਸਿਕ ਤੌਰ ਦੇ ਉੱਤੇ ਵੀ ਜਿਹੜੇ ਨੇ ਥੋੜ੍ਹੇ ਬਿਮਾਰ ਹੋ ਜਾਂਦੇ ਨੇ, ਕਿਉਂਕਿ ਤਸ਼ੱਦਦ ਜਾਂ ਫਿਰ ਲੰਬਾ ਸਮਾਂ ਕੋਠੜੀਆਂ ਦੇ ਵਿੱਚ ਰਹਿਣਾ ਕੋਈ ਆਸਾਨ ਨਹੀਂ ਹੁੰਦਾ। ਸੋ ਪ੍ਰੋਫੈਸਰ ਭੁੱਲਰ ਦੀ ਰਿਹਾਈ ਬਾਰੇ ਲੰਬੇ ਸਮੇਂ ਤੋਂ ਗੱਲਬਾਤ ਚੱਲੀ ਆ ਰਹੀ ਹੈ, ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ ਗਈਆਂ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਨੇ ਕਿਹਾ ਸੀ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਪ੍ਰੋਫੈਸਰ ਭੁੱਲਰ ਹੋਰਾਂ ਦੀ ਰਿਹਾਈ ਕਰਵਾਵਾਂਗੇ, ਪਰ ਉਸ ਤੋਂ ਬਾਅਦ ਉਹ ਵੀ ਮੁੱਕਰ ਗਏ। ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਦੇ ਹੱਥ ਦੇ ਵਿੱਚ ਸੀ ਕਿ ਦਿੱਲੀ ਦੇ ਵਿੱਚ ਤਿਹਾੜ ਜੇਲ੍ਹ 'ਚ ਜਦੋਂ ਬੰਦ ਸੀ ਕਿ ਉਹ ਛਡਵਾ ਸਕਦੇ ਸੀ, ਪਰ ਉਹਨਾਂ ਨੇ ਵੀ ਜਿਹੜਾ ਹੈਗਾ ਕਿਨਾਰਾ ਕਰ ਲਿਆ। ਅੱਜ ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਹੈ, ਪਰ ਪੰਥਕ ਲੋਕ ਇਹਦੇ ਉੱਤੇ ਵੀ ਆਪਣੀਆਂ ਜਿਹੜੀਆਂ ਸਮੇਂ-ਸਮੇਂ ਦੇ ਉੱਤੇ ਦਾਅ ਪੇਚ ਖੇਡਦੇ ਰਹਿੰਦੇ ਨੇ। ਨਵੀਂ ਖਬਰ ਜਿਹੜੀ ਆ ਉਹ ਇਹ ਦੱਸ ਰਹੀ ਹੈ ਕਿ ਪ੍ਰੋਫੈਸਰ ਭੁੱਲਰ ਹੋਰੀ ਜ਼ਮਾਨਤ ਦੇ ਉੱਤੇ ਸੀ ਤੇ ਜਦੋਂ ਉਹਨਾਂ ਨੇ ਕਿਹਾ ਕਿ ਬਿਮਾਰ ਨੇ ਉਹ, ਇੱਕ ਪਟੀਸ਼ਨ ਪਾਈ ਗਈ, ਅਪੀਲ ਪਾਈ ਗਈ ਕਿ ਉਹਨਾਂ ਨੂੰ ਬਾਹਰ ਹੀ ਰਹਿਣ ਦਿੱਤਾ ਜਾਵੇ, ਯਾਨੀ ਕਿ ਜ਼ਮਾਨਤ ਦੇ ਤੌਰ ਦੇ ਉੱਤੇ ਲੰਬੀ ਖੁੱਲ੍ਹੀ ਜ਼ਮਾਨਤ ਦੇ ਦਿੱਤੀ ਜਾਵੇ, ਤਾਂ ਫਿਰ ਇਹ ਆਦੇਸ਼ ਆਉਂਦੇ ਨੇ ਕੋਰਟ ਤੋਂ ਕਿ ਨਹੀਂ, ਤੁਹਾਨੂੰ ਵਾਪਸ ਜੇਲ੍ਹ ਜਾਣਾ ਪਵੇਗਾ ਤੇ ਇਲਾਜ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਵੀ ਸੰਭਵ ਹੈਗਾ। ਸੋ ਆਪਾਂ ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ
ਭਾਜੀ, ਕਿਵੇਂ ਦੇਖਦੇ ਹੋ? ਸਵਾਲ ਤਾਂ ਤੁਸੀਂ ਸੁਣ ਹੀ ਲਿਆ ਕਿ ਪ੍ਰੋਫੈਸਰ ਭੁੱਲਰ ਜਿਹੜੇ ਲੰਬੇ ਸਮੇਂ ਤੋਂ ਬਿਮਾਰ ਨੇ, ਉਹਨਾਂ ਨੂੰ ਛੱਡਿਆ ਵੀ ਨਹੀਂ ਗਿਆ, ਰਿਹਾਈ ਤਾਂ ਕੀ, ਪਰ ਉਹਨਾਂ ਨੂੰ ਜ਼ਮਾਨਤ ਦੇ ਉੱਤੇ ਵੀ ਜਿਹੜਾ ਖੁੱਲ੍ਹੀ ਜ਼ਮਾਨਤ ਵੀ ਨਹੀਂ ਦਿੱਤੀ ਜਾਂਦੀ।
ਹੂੰ ਔਰ ਸਭ ਜੀ ਦੇਖੋ, ਐਂ ਲੱਗਦਾ ਕਈ ਵਾਰੀ ਤਾਂ ਵੀ ਸਿੱਖਾਂ ਲਈ ਜੇਲ੍ਹਾਂ ਬਣੀਆਂ ਕਿ ਹੁਣ ਤੁਸੀਂ ਦੇਖੋ ਰਾਮ ਰਹੀਮ ਜਿਹੜਾ ਕਿੰਨੇ ਉਹਦੇ ਤੇ ਬਲਾਤਕਾਰ, ਮਰਡਰ, ਬੰਬ ਧਮਾਕਿਆਂ ਦੇ ਜਦੋਂ ਉਹਦਾ ਕੇਸ ਵੀ ਚੱਲ ਰਿਹਾ ਸੀਗਾ ਜਾਂ ਉਹਨੂੰ ਅਰੈਸਟ ਵੀ ਕਰਕੇ ਲੈ ਕੇ ਜਾ ਰਹੇ ਸੀ ਜੇਲ੍ਹ ਨੂੰ, ਉੱਥੇ ਵੀ ਜੇ ਮੈਂ ਨਾ ਗਲਤ ਹੋਵਾਂ ਕਾਫੀ ਕੁਛ ਕੀਤਾ ਗਿਆ।
ਹੂੰ ਹੂੰ ਅੱਸੀ ਬੰਦੇ ਮਰੇ ਸੀ ਜੀ ਉਦੋਂ।
ਦੇਖੋ, ਤੇ ਇਸ ਵਿਅਕਤੀ ਨੂੰ ਐਂ ਤੁਸੀਂ ਦੇਖਦੇ ਹੋ ਬਾਹਰ ਜਿੱਦਾਂ ਨਾਰਮਲ ਬੰਦਾ ਤੁਰਿਆ ਫਿਰਦਾ ਹੁੰਦਾ ਵੀ ਇਹ ਇਹਨੂੰ ਕੋਈ ਹਦਾਇਤ ਨਹੀਂ ਗੀ।
ਹੂੰ ਹੂੰ
ਮਤਲਬ ਇਹ ਹੋ ਗਿਆ ਕਿ ਜਿਹੜੇ ਸਾਡੇ ਸਿੱਖ ਨੇ, ਸਿੰਘ ਸਿੰਘਣੀਆਂ, ਉਹਨਾਂ ਨੂੰ ਇੱਦਾਂ ਕਰਦੇ ਆ ਕਿ ਬਸ ਵੀ ਤੁਹਾਡੀ ਤਾਂ ਕੋਈ ਲਾਈਫ ਨਹੀਂ ਹੈ, ਹੁਣ ਲਾਈਫ ਓਵਰ।
ਹੂੰ
ਹਾਲਾਂਕਿ ਜਿਹੜੇ ਪ੍ਰੋਫੈਸਰ Devinder Pal Singh Bhullar, ਇਹ ਪੜ੍ਹੇ ਲਿਖੇ ਪ੍ਰੋਫੈਸਰ ਹਨ, ਇਹਨਾਂ ਦਾ ਕੋਈ ਇੱਦਾਂ ਦਾ ਹੈ ਨੀਗਾ ਰੋਲ ਜਿਹੜਾ ਕਹਿ ਲਈਏ ਵੀ ਇਹਨਾਂ ਨੇ ਬਹੁਤ ਇੱਦਾਂ ਦਾ ਕੁਛ ਕਰਤਾ ਹੋਵੇ ਤੇ ਵੀ ਜਿੱਦਾਂ ਇਹਨਾਂ ਦੀ ਸਾਰੀ ਲਾਈਫ ਜੇਲ੍ਹ 'ਚ ਬਿਤਾ ਦਿੱਤੀ ਬਿਤਾ ਦਿੱਤੀ ਜਾਵੇ।
ਹੂੰ
ਤੇ ਜੇ ਤੁਸੀਂ ਉਹਨਾਂ ਨੂੰ ਦੇਖੋ ਵੈਸੇ ਵੀ ਨਾਰਮਲ ਨਹੀਂ ਲੱਗਦੇ, ਪਰ ਕਿੱਦਾਂ ਦਾ ਬੇਦਰਦ ਕਾਨੂੰਨ ਆ ਜਿਹੜਾ ਇੱਕ ਕੌਮ ਲਈ ਹੋਈ ਲੱਗਦਾ ਜਾਂ ਮਾਈਨੋਰਿਟੀਜ਼ ਲਈ ਹੋਈ ਅਪਲਾਈ ਕਰਦਾ ਕਿ ਇਹ ਨਹੀਂ ਕਿ ਕੋਈ ਫੇਅਰਨੈਸ ਨਾ ਚੱਲੀਏ। ਹਾਲਾਂਕਿ ਜੇ ਤਾਂ ਪੋਲਿਟਿਕਸ ਦੀ ਗੱਲ ਕਰੀਏ, ਜਿਹੜੇ ਪੋਲੀਟੀਸ਼ੀਅਨ ਹਨ ਉਹਨਾਂ ਤੇ ਵੀ ਬਹੁਤ ਵੱਡੇ ਐਲੀਗੇਸ਼ਨਾਂ ਜਾਂ ਉਹਨਾਂ ਤੇ ਬੜੇ ਵੱਡੇ ਕੇਸ ਚੱਲ ਹਟੇ ਆ ਜਾਂ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਭਾਵੇਂ ਰੇਪ ਦੀ ਗੱਲ ਹੋਵੇ, ਬੰਮ ਧਮਾਕਿਆਂ ਦੇ, ਈਵਨ ਟੈਰਰਿਸਟ ਵੀ ਤੁਸੀਂ ਕਹਿ ਸਕਦੇ ਇਹੋ ਜਿਹੇ ਬੈਕਗਰਾਉਂਡ ਦੇ ਵੀ ਐਮਪੀ ਪਾਰਲੀਮੈਂਟ ਵਿੱਚ ਬੈਠੇ ਹਨ।
ਬਿਲਕੁਲ ਬੈਠੇ ਹੋਏ ਆ।
ਪਰ ਜਿਹੜੇ ਇਹਨਾਂ ਦੀ ਗੱਲ ਕਰੀਏ, ਭਾਈ Devinder Pal Singh Bhullar ਹੋਣਾ ਦੀ, ਆਪਾਂ ਹੋਰ ਵੀ ਆਪਣੇ ਸਿੰਘ ਹਨ, ਜਗਤਾਰ ਸਿੰਘ ਜੌਹਲ ਦੀ ਵੀ ਗੱਲ ਕਰ ਸਕਦੇ, ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਵੀ ਕਰ ਸਕਦੇ, ਉਹ ਜੇਲ੍ਹਾਂ 'ਚ। ਹਾਲਾਂਕਿ ਜਗਤਾਰ ਸਿੰਘ ਜੌਹਲ ਦੇਖੋ ਇੱਥੇ ਇੱਥੇ ਦਾ ਸਿਟੀਜ਼ਨ।
ਹੂੰ
ਸੋ ਮਤਲਬ ਸਿੱਖਾਂ ਲਈ ਕਾਨੂੰਨ ਅਲੱਗ ਜਾਂ ਮਾਈਨੋਰਿਟੀਜ਼ ਲਈ ਅਲੱਗ ਆ, ਜਿਹੜੀ ਮੈਜੋਰਿਟੀ ਆ ਉਹਨਾਂ ਲਈ ਹੋਰ।
ਬਿਲਕੁਲ ਬਿਲਕੁਲ। ਅਕਸਰ ਗੱਲ ਕੀਤੀ ਜਾਂਦੀ ਹੈ ਕਿ ਸਿੱਖ ਤਲਖੀ ਦੇ ਵਿੱਚ ਕਿਉਂ ਰਹਿੰਦੇ ਆ, ਸਰਕਾਰਾਂ ਦੇ ਨਾਲ ਖਹਿੰਦੇ ਕਿਉਂ ਰਹਿੰਦੇ ਆ। ਸੋ ਆਹ ਕੁਝ ਕਾਰਨ ਨੇ ਜਿਨ੍ਹਾਂ ਦੇ ਉੱਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਭਾਈ ਬਣਦੀ ਕਿਉਂ ਨਹੀਂ ਸਿੱਖਾਂ ਦੀ ਸਰਕਾਰਾਂ ਦੇ ਨਾਲ। ਇੱਕ ਪਾਸੇ ਉਹ ਲੋਕ ਨੇ ਬਹੁ ਗਿਣਤੀ ਦੇ ਨਾਲ ਸੰਬੰਧਿਤ ਜਿਹੜੇ ਬੰਬ ਧਮਾਕੇ ਕਰਕੇ ਵੀ ਪਾਰਲੀਮੈਂਟ ਦੇ ਵਿੱਚ ਬਹਿ ਜਾਂਦੇ ਆ, ਤੇ ਜਿੱਥੇ ਇੱਕ ਪਾਸੇ ਸਿੱਖ ਨੌਜਵਾਨ ਨੇ ਜਿਨ੍ਹਾਂ ਨੇ ਦੋ ਦੋ ਜੇਲ੍ਹਾਂ, ਦੋ ਦੋ ਸਜ਼ਾਵਾਂ ਭੁਗਤ ਲਈਆਂ, ਸੋ ਉਹਨਾਂ ਨੂੰ ਵੀ ਕਈ ਵਾਰ ਛੱਡਿਆ ਨਹੀਂ ਜਾਂਦਾ। ਕਈ ਵਾਰ ਕੀ ਬਹੁਤਾਤ ਆਪਾਂ ਕਹੀਏ ਕੇਸ ਇਹੋ ਜਿਹੇ ਨੇ ਛੱਡਿਆ ਨਹੀਂ ਜਾਂਦਾ, ਜਿਸ ਤੋਂ ਬਾਅਦ ਫਿਰ ਇੱਕ ਨਿਰਾਸ਼ਤਾ ਪੈਦਾ ਹੁੰਦੀ ਹੈ, ਬੇਗਾਨਾਪਨ ਪੈਦਾ ਹੋ ਜਾਂਦਾ। ਸੋ ਇਹਦੇ ਬਾਰੇ ਵੀ ਸੋਚਣਾ ਚਾਹੀਦਾ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।